ਆਸਟ੍ਰੇਲੀਆ ਦੇ ਵਿੱਚ ਇੱਕ ਸਕੂਲ ਤੇ ਗੋਲੀਬਾਰੀ ਹੋਈ ਹੈ। ਆਸਟ੍ਰੇਲੀਆ ਦੇ ਸ਼ਹਿਰ ਗ੍ਰਾਜ਼ ਵਿੱਚ ਇੱਕ ਸਕੂਲ 'ਚ ਗੋਲੀਬਾਰੀ ਵਿੱਚ ਅਪਰਾਧੀ ਸਮੇਤ ਗਿਆਰਾਂ ਲੋਕ ਮਾਰੇ ਗਏ ਨੇ। ਅਧਿਕਾਰੀਆਂ ਨੇ ਕਿਹਾ ਕਿ ਸ਼ੱਕੀ ਸਕੂਲ ਦਾ ਇੱਕੀ ਸਾਲ ਦਾ ਵਿਦਿਆਰਥੀ ਸੀ, ਜਿਸ ਨੇ ਸਨਾਤਕ ਦੀ ਡਿਗਰੀ ਤੱਕ ਨਹੀਂ ਲਈ ਸੀ। ਪੁਲਿਸ ਦਾ ਕਹਿਣਾ ਹੈ ਕਿ ਉਸਨੇ ਹਮਲੇ ਤੋਂ ਬਾਅਦ ਸਕੂਲ ਦੀ ਟਾਇਲਟ ਵਿੱਚ ਜਾ ਕੇ ਆਤਮ ਹੱਤਿਆ ਕਰ ਲਈ। ਹਾਲਾਂਕਿ ਇਹ ਘਟਨਾ ਕਿਉਂ ਹੋਈ ਹੈ, ਇਸ ਬਾਰੇ 'ਚ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਆਸਟ੍ਰੇਲੀਆ ਦੇ ਵਿੱਚ ਇੱਕ ਸਕੂਲ ਤੇ ਗੋਲੀਬਾਰੀ ਹੋਈ ਹੈ। ਆਸਟ੍ਰੇਲੀਆ ਦੇ ਸ਼ਹਿਰ ਗ੍ਰਾਜ਼ ਵਿੱਚ ਇੱਕ ਸਕੂਲ 'ਚ ਗੋਲੀਬਾਰੀ ਵਿੱਚ ਅਪਰਾਧੀ ਸਮੇਤ ਗਿਆਰਾਂ ਲੋਕ ਮਾਰੇ ਗਏ ਨੇ। ਅਧਿਕਾਰੀਆਂ ਨੇ ਕਿਹਾ ਕਿ ਸ਼ੱਕੀ ਸਕੂਲ ਦਾ ਇੱਕੀ ਸਾਲ ਦਾ ਵਿਦਿਆਰਥੀ ਸੀ, ਜਿਸ ਨੇ ਸਨਾਤਕ ਦੀ ਡਿਗਰੀ ਤੱਕ ਨਹੀਂ ਲਈ ਸੀ। ਪੁਲਿਸ ਦਾ ਕਹਿਣਾ ਹੈ ਕਿ ਉਸਨੇ ਹਮਲੇ ਤੋਂ ਬਾਅਦ ਸਕੂਲ ਦੀ ਟਾਇਲਟ ਵਿੱਚ ਜਾ ਕੇ ਆਤਮ ਹੱਤਿਆ ਕਰ ਲਈ। ਹਾਲਾਂਕਿ ਇਹ ਘਟਨਾ ਕਿਉਂ ਹੋਈ ਹੈ, ਇਸ ਬਾਰੇ 'ਚ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਆਸਟ੍ਰੇਲੀਆ ਦੇ ਵਿੱਚ ਇੱਕ ਸਕੂਲ ਤੇ ਗੋਲੀਬਾਰੀ ਹੋਈ ਹੈ। ਆਸਟ੍ਰੇਲੀਆ ਦੇ ਸ਼ਹਿਰ ਗ੍ਰਾਜ਼ ਵਿੱਚ ਇੱਕ ਸਕੂਲ 'ਚ ਗੋਲੀਬਾਰੀ ਵਿੱਚ ਅਪਰਾਧੀ ਸਮੇਤ ਗਿਆਰਾਂ ਲੋਕ ਮਾਰੇ ਗਏ ਨੇ। ਅਧਿਕਾਰੀਆਂ ਨੇ ਕਿਹਾ ਕਿ ਸ਼ੱਕੀ ਸਕੂਲ ਦਾ ਇੱਕੀ ਸਾਲ ਦਾ ਵਿਦਿਆਰਥੀ ਸੀ, ਜਿਸ ਨੇ ਸਨਾਤਕ ਦੀ ਡਿਗਰੀ ਤੱਕ ਨਹੀਂ ਲਈ ਸੀ। ਪੁਲਿਸ ਦਾ ਕਹਿਣਾ ਹੈ ਕਿ ਉਸਨੇ ਹਮਲੇ ਤੋਂ ਬਾਅਦ ਸਕੂਲ ਦੀ ਟਾਇਲਟ ਵਿੱਚ ਜਾ ਕੇ ਆਤਮ ਹੱਤਿਆ ਕਰ ਲਈ। ਹਾਲਾਂਕਿ ਇਹ ਘਟਨਾ ਕਿਉਂ ਹੋਈ ਹੈ, ਇਸ ਬਾਰੇ 'ਚ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਆਸਟ੍ਰੇਲੀਆ ਦੇ ਵਿੱਚ ਇੱਕ ਸਕੂਲ ਤੇ ਗੋਲੀਬਾਰੀ ਹੋਈ ਹੈ। ਆਸਟ੍ਰੇਲੀਆ ਦੇ ਸ਼ਹਿਰ ਗ੍ਰਾਜ਼ ਵਿੱਚ ਇੱਕ ਸਕੂਲ 'ਚ ਗੋਲੀਬਾਰੀ ਵਿੱਚ ਅਪਰਾਧੀ ਸਮੇਤ ਗਿਆਰਾਂ ਲੋਕ ਮਾਰੇ ਗਏ ਨੇ। ਅਧਿਕਾਰੀਆਂ ਨੇ ਕਿਹਾ ਕਿ ਸ਼ੱਕੀ ਸਕੂਲ ਦਾ ਇੱਕੀ ਸਾਲ ਦਾ ਵਿਦਿਆਰਥੀ ਸੀ, ਜਿਸ ਨੇ ਸਨਾਤਕ ਦੀ ਡਿਗਰੀ ਤੱਕ ਨਹੀਂ ਲਈ ਸੀ। ਪੁਲਿਸ ਦਾ ਕਹਿਣਾ ਹੈ ਕਿ ਉਸਨੇ ਹਮਲੇ ਤੋਂ ਬਾਅਦ ਸਕੂਲ ਦੀ ਟਾਇਲਟ ਵਿੱਚ ਜਾ ਕੇ ਆਤਮ ਹੱਤਿਆ ਕਰ ਲਈ। ਹਾਲਾਂਕਿ ਇਹ ਘਟਨਾ ਕਿਉਂ ਹੋਈ ਹੈ, ਇਸ ਬਾਰੇ 'ਚ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।